ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਭਾਈ ਘਨਈਆ ਜੀ, ਜੋ ਕਿਲ੍ਹਾ ਤਾਰਾਗੜ੍ਹ ਦੇ ਬਿਲਕੁਲ ਨਜ਼ਦੀਕ ਹੈ ਅਤੇ anandpur sahib ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਆਓ ਦਰਸ਼ਨ ਕਰੀਏ। ਇਹ ਗੁਰਦੁਆਰਾ ਸਾਹਿਬ ਦੇ ਅੰਦਰਲਾ ਹਿੱਸਾ ਹੈ। ਬਹੁਤ ਸੁੰਦਰ ਗੁਰੂ ਘਰ ਬਣਾਇਆ ਹੋਇਆ ਹੈ। ਇਹ ਭਾਈ ਘਨਈਆ ਜੀ ਦੀ ਪੁਰਾਤਨ ਮਸ਼ਕ ਹੈ ਜੋ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸ਼ੋਭਿਤ ਹੈ। ਇਹ ਭਾਈ ਘਨਈਆ ਜੀ ਦਾ ਡੋਲ ਹੈ, ਜਿਸ ਤਰ੍ਹਾਂ ਤੁਸੀਂ ਲਿਖਿਆ ਪੜ੍ਹ ਵੀ ਸਕਦੇ ਹੋ। ਤਾਂ ਦੇਖੋ, ਪੁਰਾਤਨ ਮਸ਼ਕ ਹੈ, ਬਹੁਤ ਸੰਭਾਲ ਕੇ ਰੱਖੀ ਗਈ ਹੈ। ਇਮਾਰਤ ਗੁਰਦੁਆਰਾ ਸਾਹਿਬ ਦੀ ਬਹੁਤ ਸੋਹਣੀ ਹੈ। ਚਾਰੇ ਪਾਸੇ ਪਹਾੜ ਹਨ। ਗੁਰਦੁਆਰਾ ਸਾਹਿਬ ਬਹੁਤ ਸੁੰਦਰ ਅਤੇ ਸ਼ਾਂਤ ਜਗ੍ਹਾ ਦੇ ਵਿੱਚ ਬਣਿਆ ਹੋਇਆ ਹੈ। ਜੋ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ, ਇਹ ਭਾਈ ਘਨਈਆ ਜੀ ਦੀਆਂ ਪੁਰਾਤਨ ਬਾਉਲੀਆਂ ਹਨ। ਇਸ ਕਿਹਾ ਜਾਂਦਾ ਹੈ, ਇਹ ਬਾਉਲੀਆਂ ਦੇ ਵਿੱਚੋਂ ਭਾਈ ਘਨਈਆ ਜੀ ਜਲ ਭਰ ਕੇ anandpur sahib ਸਿੰਘਾਂ ਨੂੰ ਜੋ ਜੰਗ ਵਿੱਚ ਜੂਝ ਰਹੇ ਹਨ, ਉਹਨਾਂ ਨੂੰ ਛਕਾਉਣ ਜਾਇਆ ਕਰਦੇ ਸਨ ਅਤੇ ਦੁਸ਼ਮਣਾਂ ਨੂੰ ਵੀ ਜਲ ਛਕਾਇਆ ਕਰਦੇ ਸਨ। ਤੁਸੀਂ ਦਰਸ਼ਨ ਕਰੋ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਜੋ ਇਹ ਨੌਲੇਜ ਸਾਰਿਆਂ ਨੂੰ ਮਿਲ ਸਕੇ। ਇਹ ਸੁਨਹਿਰਾ ਹੈ, ਕਿਹਾ ਜਾਂਦਾ ਹੈ ਭਾਈ ਘਨਈਆ ਜੀ ਦੇ ਟਾਈਮ ਦਾ ਸੁਨਹਿਰਾ ਹੈ ਅਤੇ ਇਹ ਜੋ ਛੋਟੀ ਜਿਹੀ ਬਿਲਡਿੰਗ ਹੈ, ਇਹ ਭਾਈ ਘਨਈਆ ਜੀ ਦਾ ਤਪ ਸਥਾਨ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਜਦੋਂ ਵੀ ਤੁਸੀਂ anandpur sahib ਆਵੋ ਤਾਂ ਭਾਈ ਘਨਈਆ ਜੀ ਦੇ ਗੁਰਦੁਆਰਾ ਸਾਹਿਬ ਦੇ ਜ਼ਰੂਰ ਦਰਸ਼ਨ ਕਰਕੇ ਜਾਇਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।